ਮੇਰੇ ਬਰਾਦਰ ਨਾਲ ਹੀ ਤੇ ਪਰਬਜੀ ਨਾ ਹੀ ਉਹਨਾਂ ਦਾ ਤੇ ਮੈਂ ਆਰਮੀ ਸੀ ਮੈਂ ਪਠਾਨ ਕੋਲ ਜੁਟਿਆ ਮੇਰੀ ਤੇ ਮੈਨੂੰ ਸਵੇਰੇ ਨਾਲ ਫੋਨ ਕੀਤਾ 4:30 ਵਜੇ ਤੇ ਇਤਾਂ ਪਰਬਜੀ ਧੀ ਦਾ ਥੁਰਿਆ ਤੇ ਮੈਂ ਕੈਂਡੀਡੇਟ ਕਿੰਨੇ ਜੇ ਆ ਗਿਆ ਬਾਅਦ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਨੇ ਉਹਨਾਂ ਦੀ ਦੱਸਣ ਮੁਤਾਬਕ ਇਹ ਆ ਕਿ ਕੰਮ ਕੰਮ ਤੇ ਹੀ ਕੰਮ ਕਰ ਰਿਹਾ ਹੈ ਤੇ ਉੱਤੇ ਹਾਰਟ ਅਟੈਕ ਹੋਇਆ ਉਹ ਤੋਂ ਬਾਅਦ ਉਹਨਾਂ ਨੇ ਐਮਬੂਲੈਂਸ ਬੁਲਾਈ ਆ ਫਰਸਟ ਏਅਰ ਦਿੱਤਾ ਵਾਸਤੇ ਫਰਸਟ ਏਅਰ ਤੋਂ ਬਾਅਦ ਉਹਨਾਂ ਨੇ ਬਾਅਦ ਸਟੇ ਤੋਂ ਆ ਕੇ ਨਹੀਂ ਉਹਨਾਂ ਦੇ ਦਿੱਤੋ ਵੀ ਅਨਾਂ ਦੇ ਕਿਹੜੇ ਦੇਸ਼ ਕੇ ਸੀ ਕੈਨੇਡਾ ਹੀ ਸੀ ਸਰੀ ਹੀ ਪਹਿਲਾਂ ਦਾ ਆਪਣਾ ਬ੍ਰੈਂਪਟਨ ਹੀ ਬ੍ਰੈਂਪਟਨ ਤੋਂ ਬਾਅਦ ਜਿੱਤੋਂ ਵਾਈਪੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਤੋਂ ਬਾਅਦ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅਜੇ 2 ਮਹੀਨੇ ਦਾ ਵਾ ਤੇ ਉਤੋਂ ਫਿਰ ਇਹ ਗਏ ਆ ਅ ਥੋੜਾ ਦੋ ਤਿੰਨ ਘੰਟੇ ਦਾ ਰਸਤਾ ਹੋਤਾ ਉਥੇ ਕੰਮ ਤੇ ਗਏ ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ ਦੋ ਸਾਲ ਹੋ ਗਏ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਆ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂਗੇ ਉਹਨਾਂ ਦੀ ਡੈਡ ਬੋਰਟੀ ਜਲਦੀ ਤੋਂ ਜਲਦੀ ਆਵੇ ਇੱਥੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਲਾਸਟ ਦਰਸ਼ਨ ਕਾਰ ਸਟਾਫ ਸਿੱਖਿਆ ਕੇ ਵੀ ਘਰ ਦੇ ਹਾਲਾਤ ਵੀ ਬੁਝੀ ਠੀਕ ਨਹੀਂ ਹੈਗੇ ਸੀ ਤੇ ਉਹਦੇ ਕਰਕੇ ਘਰ ਦੇ ਹਾਲਾਤ ਤੋਂ ਧੰਨਵਾਦੀ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚ ਚਲੋ ਇਹਨੇ ਪੈਸੇ ਨਹੀਂ ਹੁੰਦੇ ਇਦਾਂ ਦਾ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਹੈ ਤੇ ਆਪਣੇ ਵੱਲੋਂ ਤੋਂ ਵਧੀਆ ਕੀਤਾ ਇਹਨਾਂ ਨੂੰ ਕੀ ਪਤਾ ਹੈ ਬਾਹਰ ਜਾ ਕੇ ਤਾਂ ਆ ਜਾਣਾ ਤੇ ਉਹ ਸੀ ਜੈਲਗ ਦਾ ਕਿਤੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਕਿਸ ਤਰ੍ਹਾਂ ਦਾ ਹੋਇਆ ਇਹ ਫਿਰ ਹਾਰਟ ਐਟਕ ਕੰਮ ਕਰਦਿਆਂ ਕਿਤੇ ਦਰਦ ਹੋਈ ਆ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਕੰਟੇ ਬਾਅਦ ਦਿੱਤੋ ਗਈ ਸੀ ਇਹਨੇ ਕਿਸ਼ੋ ਗਿਆ ਬਾਅਦ ਕੇ ਨੇ ਇੱਕ ਸਾਲ ਹੋ ਗਿਆ ਕੱਲਾ ਕੱਲਾ ਕੋਈ ਨਹੀਂ ਹਾਂਜੀ ਕੱਲਾ-ਕੱਲਾ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਮੰਕਰਤ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਇਹ ਮੰਗ ਕਰਨ ਹੈ ਕਿ ਮਤਲਬ ਉਹ ਡੈਡ ਬਾਡੀ ਜਿਹੜੀ ਉਹ ਲਿਆਉਣ ਚ ਮਦਦ ਕੀਤੀ ਜਾਵੇ। ਵੇ ਦਾਦੀ ਤੇਰੀ ਮੌਤ ਦੇ ਅੱਗੇ ਖੜੀ ਹੋਈਏ ਘੁੱਟ ਓਏ ਆਪਣੇ ਘਰ ਤੋਂ ਵਸਦਾ ਰਹਿੰਦੋ ਤੇ ਬੁੱਧਾ ਤੇ ਬੰਦਨ ਤੇ ਆ ਬਰਜਾਇਆ ਪ੍ਰਭ ਸਾਡੀ ਮਾਂ ਮੈਂ ਚਲਿਆ ਜੀ ਹਜ਼ਨ ਹੋ ਗਿਆ din na tere de de tere aye na hope de ke ta hai kaam de aye aye banda ango maange hum ga uss tere par mere parne ko paani re jaa la de ke tera the

No, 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 no.